ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with Shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਅਸੀਂ ਜਿਹੜੇ ਕੰਬਲ ਹੈ, ਡਬਲ ਬੈੱਡ ਦੇ ਕੰਬਲ, ਉਹਨਾਂ ਨੂੰ ਫੋਲਡ ਕਰਨ ਦਾ ਜਿਹੜਾ ਤਰੀਕਾ ਵਾ ਉਹ ਦੱਸਾਂਗੇ। ਨਾਰਮਲੀ ਅਸੀਂ ਇਸ ਤਰੀਕੇ ਨਾਲ ਕੰਬਲ ਜੋੜਦੇ ਹਾਂ ਤੇ ਜਦੋਂ ਅਸੀਂ ਇਹਨੂੰ ਤਾਂਹ ਠਾਂਹ ਕਰਦੇ ਹਾਂ ਤਾਂ ਇਹ ਕੰਬਲਾਂ ਦੀ ਜਿਹੜੀ ਤਹਿ ਵਾ ਉਹ ਖੁੱਲ੍ਹ ਜਾਂਦੀ ਹੈ। ਤੇ ਇਹ ਦੇਖੋ, ਇਹ ਆ ਪੂਰਾ ਫੁੱਲ ਸਾਈਜ਼ ਡਬਲ ਬੈੱਡ ਦਾ ਕੰਬਲ ਤੇ ਤੁਹਾਨੂੰ ਦਿਖਾਵਾਂਗੇ ਕਿ ਇਹਨੂੰ ਕਿਸ ਤਰੀਕੇ ਦੇ ਨਾਲ ਫੋਲਡ ਕਰਨਾ ਹੈ। ਇਹਨੂੰ ਸੈਂਟਰ ਦੇ ਵਿੱਚੋਂ ਜਿਹੜਾ ਵਾ ਉਹ ਡਬਲ ਫੋਲਡ ਕਰ ਦੇਣਾ ਪਹਿਲਾਂ, ਤੇ ਡਬਲ ਫੋਲਡ ਕਰਕੇ ਤੇ ਫਿਰ ਇਹਨੂੰ ਜਿਹੜਾ ਡਬਲ ਨੂੰ ਫਿਰ ਇੱਕ ਵਾਰੀ ਫੋਲਡ ਕਰ ਦੇਣਾ ਹੈ ਤੇ ਡਬਲ ਨੂੰ ਫਿਰ ਅੱਧ ਵਿੱਚੋਂ ਇਹਨੂੰ ਫੋਲਡ ਕਰ ਦੇਣਾ ਹੈ। ਤੇ ਇਸ ਤਰੀਕੇ ਦੇ ਨਾਲ ਇਹਨੂੰ ਜਿਹੜਾ ਵਾ ਉਹ ਚੰਗੀ ਤਰੀਕੇ ਦੇ ਨਾਲ ਜਿਹੜੀ ਆ ਉਹ ਤਹਿ ਲਗਾ ਲੈਣੀ ਆ ਫੋਲਡ ਕਰਕੇ, ਤੇ ਇੱਕ ਸਾਈਡ ਦੇ ਉੱਤੋਂ ਇਸ ਤਰੀਕੇ ਦੇ ਨਾਲ ਇਹਨੂੰ ਮੋੜ ਲੈਣਾ ਹੈ। ਤੇ ਫਿਰ ਅਸੀਂ ਕੀ ਕਰਾਂਗੇ, ਦੂਜੇ ਸਾਈਡ ਦੇ ਉੱਤੋਂ ਵੀ ਇਹਨੂੰ ਇਸ ਤਰੀਕੇ ਦੇ ਨਾਲ ਸੈੱਟ ਕਰਕੇ ਤਾਂ ਫਿਰ ਅਸੀਂ ਇਹਨੂੰ ਇਸ ਤਰੀਕੇ ਨਾਲ ਰੋਲ ਰੋਲ ਜਿਹੜਾ ਘੁਮਾ ਕੇ, ਰਾਊਂਡ ਘੁਮਾ ਕੇ ਇਹਦਾ ਰੋਲ ਬਣਾ ਲਾਂਗੇ। ਤਾਂ ਫਿਰ ਜਿਹੜੀ ਇਹ ਸਾਈਡ ਜਿਹੜੀ ਹੈ ਅਸੀਂ ਇਹਨੂੰ ਇਸ ਤਰੀਕੇ ਨੂੰ ਫੋਲਡ ਕੀਤਾ ਸੀ, ਉਹਦੇ ਵਿੱਚ ਅੰਦਰ ਬਾਹਰ ਜਿਹੜਾ ਵਾ ਇਹਨੂੰ ਇਨਸਰਟ ਕਰ ਦੇਵਾਂਗੇ ਤੇ ਸਾਰਾ ਜਿਹੜਾ ਅੰਦਰ ਧਸਾ ਦਾਂਗੇ ਤਾਂ ਪਾ ਦੇਵਾਂਗੇ। ਤੇ ਇਹ ਦੇਖੋ, ਇਹਦੀ ਤਹਿ ਜਿਹੜੀ ਬਿਲਕੁਲ ਛੋਟੀ ਜਿਹੀ ਬਣ ਗਈ ਹੈ, ਇੱਕ ਇਹਨੇ ਪਿੱਲੋ ਦੀ ਸ਼ੇਪ ਲੈ ਲਈ ਹੈ। ਤੇ ਇਸ ਤਰੀਕੇ ਨਾਲ ਇਹਨੂੰ ਪਿੱਲੋ ਦੇ ਬੈੱਡ ਦੀ ਢੋਅ 'ਤੇ ਰੱਖਿਆ ਵੀ ਪਿੱਲੋ ਦੇ ਤੌਰ 'ਤੇ ਵੀ ਅਸੀਂ ਇਹਨੂੰ ਯੂਜ਼ ਕਰ ਸਕਦੇ ਹਾਂ। ਤੇ ਇਹਨੂੰ ਸਾਰਾ ਦਿਨ ਜਿਸ ਤਰ੍ਹਾਂ ਮਰਜ਼ੀ ਇੱਧਰ ਉੱਧਰ ਸੁੱਟਦੇ ਰਹੋ, ਇਹਦੀ ਜਿਹੜੀ ਆ ਉਹ ਤਹਿ ਵਾ ਉਹ ਨਹੀਂ ਖੁੱਲ੍ਹੇਗੀ। ਤੇ ਹੁਣ ਅਸੀਂ ਤੁਹਾਨੂੰ ਜਿਹੜਾ ਵਾ ਉਹ ਦੂਸਰਾ ਕੰਬਲ ਜਿਹੜਾ ਵਾ ਉਹ ਸਿੰਗਲ ਬੈੱਡ ਦਾ ਕੰਬਲ ਆ, ਉਹਨੂੰ ਫੋਲਡ ਕਰਕੇ ਦੱਸਦੇ ਹਾਂ। ਇਹ ਆ ਜੀ ਦੂਸਰਾ ਕੰਬਲ, ਇਹ ਆ ਸਿੰਗਲ ਬੈੱਡ ਦਾ ਕੰਬਲ। ਤੇ ਇਹਨੂੰ ਵੀ ਅਸੀਂ ਨੋਰਮਲ ਇਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਸਿੰਪਲ ਹੀ ਤਹਿ ਲਗਾ ਦਿੰਦੇ ਆ। ਇਸ ਤਰੀਕੇ ਨਾਲ ਤਹਿ ਲਗਾ ਕੇ ਤਾਂ ਅਸੀਂ ਰੱਖ ਦਿੰਦੇ ਹਾਂ ਤੇ ਇਹ ਤਹਿ ਵੀ ਜਿਹੜੀ ਆ ਉਹ ਆਸਾਨੀ ਦੇ ਨਾਲ ਜਿਹੜੀ ਆ ਖੁੱਲ੍ਹ ਜਾਂਦੀ ਆ ਤੇ ਜਗ੍ਹਾ ਵੀ ਜ਼ਿਆਦਾ ਘੇਰਦੀ ਆ। ਤੇ ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਵੀ ਇਹਨੂੰ ਵਧੀਆ ਤਰੀਕੇ ਦੇ ਨਾਲ ਦੂਸਰੀ ਟਿਪ ਕਿਹੜੀ ਆ ਫੋਲਡ ਕਰਨ ਦੀ। ਇਸ ਤਰੀਕੇ ਨਾਲ ਕੰਬਲ ਪੂਰਾ ਵਿਛਾ ਕੇ ਤਾਂ ਇੱਕ ਸਾਈਡ ਦੇ ਉੱਤੋਂ ਦੋ ਤਿੰਨ ਗਿੱਠਾਂ ਜਿਹੜਾ ਵਾ ਇਹਨੂੰ ਬੈਕ ਸਾਈਡ ਤੋਂ ਜਿਹੜਾ ਵਾ ਪੁੱਠੇ ਸਾਈਡ ਤੋਂ ਸਿੱਧੇ ਵਾਲੇ ਪਾਸੇ ਨੂੰ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਹੈ। ਫਿਰ ਫੋਲਡ ਕਰਕੇ ਤੇ ਦੂਸਰੀ ਆਪੋਜ਼ਿਟ ਸਾਈਡ ਤੋਂ ਫਿਰ ਅਸੀਂ ਦੋਨਾਂ ਜਿਹੜੀਆਂ ਕੰਨੀਆਂ ਵਾ ਇਹਦੀਆਂ ਭੰਨ ਲੈਣੀਆਂ ਅੰਦਰ ਬਾਹਰ ਨੂੰ ਇਸ ਤਰੀਕੇ ਨਾਲ, ਜਿੱਦਾਂ ਨੋਰਮਲ ਤਹਿ ਲਗਾਉਂਦੇ ਹਾਂ ਉੱਦਾਂ ਲਗਾ ਦੇਣਾ ਹੈ। ਤੇ ਫਿਰ ਅਸੀਂ ਕੀ ਕਰਾਂਗੇ, ਇਸ ਤਰ੍ਹਾਂ ਤਹਿ ਲਗਾਉਂਦੇ ਲਗਾਉਂਦੇ ਇਹ ਜਿਹੜੀ ਉੱਪਰ ਸਾਈਡ ਬਚ ਗਈ ਹੈ ਉਹਦੇ ਵਿੱਚੋਂ ਦੀ ਇਹਨੂੰ ਅੰਦਰ ਇਨਸਰਟ ਕਰ ਦੇਵਾਂਗੇ ਤੇ ਇਹ ਅੰਦਰ ਇੱਕ ਸੂਟ ਕੇਸ ਦੀ ਤਰ੍ਹਾਂ ਰੈਪ ਹੋ ਜਾਵੇਗਾ। ਤੇ ਜਿਸ ਤਰ੍ਹਾਂ ਅਸੀਂ ਕੰਬਲ ਕਵਰ ਦੇ ਵਿੱਚ ਲਿਆਂਦੇ ਆ ਨਾ ਅਟੈਚੀ ਬੈਗ ਦੀ ਤਰ੍ਹਾਂ, ਇਹ ਇਸ ਤਰੀਕੇ ਦੇ ਨਾਲ ਇਹ ਜਿਹੜਾ ਫੋਲਡ ਹੋ ਜਾਏਗਾ ਤੇ ਇਹਦੀ ਤਹਿ ਬਿਲਕੁਲ ਨਹੀਂ ਖੁੱਲ੍ਹੇਗੀ। ਇਹ ਦੇਖੋ, ਇਹ ਇੱਕ ਕੁਸ਼ਨ ਦੀ ਤਰ੍ਹਾਂ ਇਹ ਬਣ ਗਿਆ ਹੈ ਤੇ ਇਹਦੀ ਤਹਿ ਵੀ ਬਿਲਕੁਲ ਨਹੀਂ ਖੁੱਲ੍ਹੇਗੀ।
ਇਹਨੂੰ ਵੀ ਜਿਸ ਤਰੀਕੇ ਨਾਲ ਮਰਜ਼ੀ ਇੱਧਰ ਉੱਧਰ ਸੁੱਟ ਲਓ। ਤੇ ਇਹ ਆ ਜਿੱਦਾਂ ਹੁਣ ਗਰਮ ਚਾਦਰਾਂ ਏ, ਇਹਨਾਂ ਨੂੰ ਅਸੀਂ ਹੁਣ ਜਿਹੜਾ ਵਾ ਉਹ ਰੱਖ ਦੇਣਾ ਹੈ ਤੇ ਹੁਣ ਕਾਟਨ ਦੀਆਂ ਜਿਹੜੀਆਂ ਚਾਦਰਾਂ ਵਿਛਾਉਣੀਆਂ ਸ਼ੁਰੂ ਕਰ ਦੇਣੀਆਂ ਹੈ। ਤੇ ਇਹ ਬੈੱਡ ਸ਼ੀਟ ਜਿਹੜੀ ਵੂਲਨ ਦੀ ਗਰਮ ਬੈੱਡ ਸ਼ੀਟ ਆ, ਤੇ ਇਹਨੂੰ ਹੁਣ ਅਸੀਂ ਕਿਸ ਤਰੀਕੇ ਨਾਲ ਫੋਲਡ ਕਰਕੇ ਰੱਖ ਸਕਦੇ ਹਾਂ? ਇਸ ਤਰੀਕੇ ਦੇ ਨਾਲ ਹੀ ਡਬਲ ਫੋਲਡ ਕਰਕੇ ਤੇ ਦੂਜੀ ਓਪੋਜਿਟ ਸਾਈਡ ਇਹਦੀ ਕੰਨੀ ਭੰਨ ਲੈਣੀ ਆ। ਦੋ ਤਿੰਨ ਗਿੱਠਾਂ ਇੱਧਰ ਨੂੰ ਫੋਲਡ ਕਰਕੇ ਤੇ ਫਿਰ ਨੋਰਮਲ ਅਸੀਂ ਉੱਧਰ ਦੂਸਰੀ ਸਾਈਡ 'ਤੇ ਤਹਿ ਲਗਾ ਦੇਣੀ ਆ। ਤੇ ਇਸ ਤਰੀਕੇ ਦੇ ਨਾਲ ਤਹਿ ਲਗਾਉਣ ਦੇ ਨਾਲ ਕੀ ਹੁੰਦਾ ਹੈ ਕਿ ਇਹਦੇ ਪਿੱਲੋ ਕਵਰ ਵੀ ਜਿਹੜੇ ਆਸਾਨੀ ਦੇ ਨਾਲ ਜਿਹੜੇ ਆ ਉਹ ਪੈਕ ਹੋ ਜਾਂਦੇ ਨੇ, ਤਾਂ ਫਿਰ ਅਗਲੇ ਸਿਆਲ ਦੇ ਵਿੱਚ ਸਾਨੂੰ ਲੱਭਣ 'ਚ ਪ੍ਰੋਬਲਮ ਨਹੀਂ ਆਏਗੀ। ਇਹ ਦੇਖੋ, ਪਿੱਲੋ ਕਵਰ ਵਿੱਚ ਦੇ ਦਿੱਤਾ ਹੈ ਤੇ ਨਾਲ ਹੀ ਇਸ ਤਰੀਕੇ ਦੇ ਨਾਲ ਇਹਨੂੰ ਅਸੀਂ ਇਹਦੇ ਵਿੱਚੋਂ ਦੀ ਇਨਸਰਟ ਕਰ ਲਾਂਗੇ। ਹੁਣ ਜਿਸ ਤਰ੍ਹਾਂ ਮਰਜ਼ੀ ਇਹਨਾਂ ਬੈੱਡ ਸ਼ੀਟਾਂ ਨੂੰ ਜਿੱਥੇ ਮਰਜ਼ੀ ਬੈੱਡ 'ਚ ਜਾਂ ਕਿਸੇ ਵੀ ਅਲਮੀਰਾ 'ਚ ਜਿੱਥੇ ਵੀ ਤੁਸੀਂ ਰੱਖੋਗੇ, ਇਹਨਾਂ ਦੀ ਤਹਿ ਸਾਰਾ ਸਾਲ ਨਹੀਂ ਖੁੱਲ੍ਹੇਗੀ ਤੇ ਇਹਨਾਂ ਦੇ ਪਿੱਲੋ ਕਵਰ ਵੀ ਸਾਂਭੇ ਰਹਿਣਗੇ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਉਹ ਨਵੇਂ 'ਚ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇੱਕ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ, ਤਾਂ ਜੋ ਸਾਨੂੰ ਤੁਹਾਡੇ ਜਿਹੜੇ ਆ ਵਿਚਾਰ ਆ ਉਹਨਾਂ ਬਾਰੇ ਪਤਾ ਲੱਗਦਾ ਰਹੇ ਤੇ ਕਿ ਤੁਹਾਨੂੰ ਵੀਡੀਓ ਪਸੰਦ ਆਈ ਕਿ ਨਹੀਂ ਆਈ। ਤੇ ਹੁਣ ਇਹ ਦੂਸਰੀ ਤੁਹਾਨੂੰ ਵੂਲਨ ਦੀ ਬੈੱਡ ਸ਼ੀਟ ਵੀ ਤੁਹਾਨੂੰ ਇਹ ਜਿਹੜੀ ਜੋੜ ਕੇ ਦਿਖਾਉਂਦੇ ਆ। ਨੋਰਮਲ ਇਸ ਤਰੀਕੇ ਦੇ ਨਾਲ ਅਸੀਂ ਜਿਹੜੀ ਆ ਉਹ ਬੈੱਡ ਸ਼ੀਟ ਦੀ ਤਹਿ ਲਗਾ ਲੈਂਦੇ ਹਾਂ। ਤੇ ਨੋਰਮਲ ਤਾਂ ਅਸੀਂ ਇਸੇ ਤਰੀਕੇ ਨਾਲ ਹੀ ਸਾਰੇ ਕੋਈ ਤਹਿ ਲਗਾਉਂਦਾ ਹੈ, ਤੇ ਬਟ ਅਸੀਂ ਕੀ ਕਰਾਂਗੇ ਵੀ ਇਹ ਦੇਖੋ ਪਿੱਲੋ ਕਵਰ ਆ, ਪਿੱਲੋ ਕਵਰ ਨੂੰ ਅਸੀਂ ਜਿਹੜਾ ਵਾ ਉਹ ਇੱਕ ਪਿੱਲੋ ਕਵਰ ਨੂੰ ਅਸੀਂ ਚਾਦਰ ਦੀ ਤਹਿ ਦੇ ਵਿੱਚ ਹੀ ਇਸ ਤਰੀਕੇ ਦੇ ਨਾਲ ਹੀ ਫੋਲਡ ਦੇ ਵਿੱਚ ਕਵਰ ਕਰ ਲਾਂਗੇ ਤੇ ਸਾਰੀ ਤਹਿ ਨੂੰ ਫਿਰ ਅਸੀਂ ਕੀ ਬੈੱਡ ਸ਼ੀਟ ਨੂੰ ਕੀ ਕਰਾਂਗੇ, ਦੂਸਰੇ ਪਿੱਲੋ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਸ ਤਰ੍ਹਾਂ ਪਿੱਲੋ ਡਾਲੀ ਦਾ ਉਸ ਤਰ੍ਹਾਂ ਕਰ ਦਾਂਗੇ। ਤੇ ਇਹ ਦੇਖੋ, ਇਹ ਹੁਣ ਬੈੱਡ ਸ਼ੀਟ ਵੀ ਸਾਂਭੀ ਜਾਵੇਗੀ ਤੇ ਇਹ ਇੱਕ ਪਿੱਲੋ ਦਾ ਕੰਮ ਵੀ ਦੇਤਾ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।